ਦਾਣਾ ਮੰਡੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਸਥਿਤ ਭਾਰਦਵਾਜ ਖਾਦ ਸਟੋਰ ਦੇ ਮਾਲਕ ਨਰੇਸ਼ ਭਾਰਦਵਾਜ ਵੱਲੋਂ ਜ਼ਿਮੀਂਦਾਰਾਂ ਦੀਆਂ ਫਸਲਾਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਅਤੇ ਇਹਨਾਂ ਬਿਮਾਰੀਆਂ ਤੋਂ ਫਸਲਾਂ ਨੂੰ ਬਚਾਉਣ ਬਾਬਤ ਅਹਿਮ ਜਾਣਕਾਰੀ ਦੇਣ ਦੇ ਮਕਸਦ ਨਾਲ ਸੰਜੈਂਟਾ ਇੰਡੀਆ ਪ੍ਰਾਈਵੇਟ ਲਿਮਟਿਡ, ਜੋ ਕਿ ਫਸਲਾਂ ਨੂੰ ਲੱਗਣ ਵਾਲੇ ਕੀੜੇ ਮਾਰ ਦਵਾਈਆਂ ਦੀ ਕੰਪਨੀ ਹੈ, ਵੱਲੋਂ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਕੰਪਨੀ ਦੇ ਮਾਹਿਰ ਡਾਕਟਰ ਰਮਾਕਾਂਤ ਸ਼ਰਮਾ ਅਤੇ ਪ੍ਰਦੀਪ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ। ਕੈਂਪ ਦੌਰਾਨ ਜਿੱਥੇ ਕਿਸਾਨਾਂ ਨੂੰ ਫਸਲਾਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਤੋਂ ਬਚਾਉਣ ਲਈ ਅਹਿਮ ਜਾਣਕਾਰੀ ਦਿੱਤੀ ਗਈ, ਉੱਥੇ ਹੀ ਉਨ੍ਹਾਂ ਆਖਿਆ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਉੱਥੇ ਹੀ ਉਨ੍ਹਾਂ ਆਖਿਆ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਇਨਸੀਪਿਓਲੀਨਾ ਜੋਨਿਕ ਟੈਕਨੋਲੋਜੀ ਦਾ ਸਹਾਰਾ ਲੈ ਸਕਦੇ ਨੇ, ਜਿਸ ਨਾਲ ਫਸਲਾਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਲਈ ਇਹ ਤਕਨੀਕ ਕਾਫੀ ਲਾਹੇਵੰਦ ਹੈ। ਇਸ ਦੌਰਾਨ ਕਿਸਾਨਾਂ ਨੇ ਵੀ ਕੰਪਨੀ ਵੱਲੋਂ ਦਿੱਤੀ ਜਾਣਕਾਰੀ ਤੇ ਸੰਤੁਸ਼ਟੀ ਪ੍ਰਗਟ ਕਰਦਿਆਂ ਕੰਪਨੀ ਦੇ ਅਧਿਕਾਰੀਆਂ ਦਾ ਅਹਿਮ ਜਾਣਕਾਰੀ ਦੇਣ ਲਈ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਜ਼ਿਮੀਂਦਾਰ ਮੌਜੂਦ ਸਨ।
ਹਾਂਜੀ ਸਰ, ਅੱਜ ਮੀਟਿੰਗ ਦਾ ਕੀ ਏਜੰਡਾ ਜਿਹੜਾ ਤੁਹਾਡੀ ਅੱਜ ਮੀਟਿੰਗ ਹੋਈ ਆ?
ਹਾਂ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਪ੍ਰਦੀਪ ਕੁਮਾਰ, ਮੈਂ as a field marketing manager Jalandhar region ਦੇਖ ਰਿਹਾ। ਅੱਜ ਜੋ ਇੱਥੇ ਆਪਣੇ ਭਾਰਦਵਾਜ ਖਾਦ ਸਟੋਰ ਦੇ ਦੁਕਾਨ ਦੇ ਅੱਗੇ ਜਿਹੜੀ ਅਸੀਂ ਲੋਕਾਂ ਨੇ ਮੀਟਿੰਗ ਮੀਟਿੰਗ ਕੀਤੀ ਹੈ ਫਾਰਮਰ ਦੀ, ਯਾਨੀ ਕਿ ਕਿਸਾਨਾਂ ਨੂੰ ਜਿਹੜਾ ਅਸੀਂ ਲੋਕਾਂ ਨੇ ਗਾਈਡ ਕੀਤਾ ਹੈ, ਉਹਦਾ ਮੇਨ ਮਕਸਦ ਆ ਸੀ ਕਿ ਜੋ ਹੁਣ ਜਿਹੜੀ ਆਪਣੇ ਕੋਲੇ ਫਸਲ ਹੈ, ਜਿਵੇਂ ਮੰਨ ਲਓ ਝੋਨਾ ਆਪਣੇ ਕੋਲੇ ਫਸਲ ਹੈ, ਕਿ ਉਹਦੇ ਉਹਦੇ ਅੰਦਰ ਕੀ ਬਿਮਾਰੀਆਂ ਹੁਣ ਆ ਰਹੀ ਹੈ, ਉਹਨੂੰ ਆਪਾਂ ਲਾਸਟ ਤੱਕ ਆਪਾਂ ਕਿਵੇਂ ਲੋਕ ਆਪਾਂ ਲੋਕ ਸੰਭਾਲ ਸਕਦੇ ਹਾਂ, ਜਿਹਦੇ ਕਰਕੇ ਕੀ ਹੈ ਕਿ ਕਿਸਾਨ ਨੂੰ ਇੱਕ ਵਧੀਆ ਪੈਦਾਵਾਰ ਆਉਣੀ ਚਾਹੀਦੀ ਹੈ। ਤਾਂ ਸਾਡੇ ਕੋਲੇ ਕੀ ਹੈ ਕਿ ਅਸੀਂ ਸਿੰਜੈਂਟਾ ਵੱਲੋਂ ਹੈਗੇ ਹਾਂ, ਤਾਂ ਸਾਡੇ ਕੋਲੇ ਨਵੀਆਂ ਟੈਕਨੋਲੋਜੀ, ਜੋ ਆਪਾਂ ਸਮਝੀਏ ਕਿ ਦਵਾਈਆਂ ਦੇ ਅੰਦਰ ਵੀ ਟੈਕਨੋਲੋਜੀ ਹੈ ਸਾਡੇ ਕੋਲੇ। ਜੇ ਆਪਾਂ ਸੋਸ਼ਲ ਮੀਡੀਆ ਦੇ ਅੰਦਰ ਜਾਈਏ ਜਾਂ ਆਪਣਾ ਡਿਜੀਟਲ ਦੇ ਅੰਦਰ ਜਾਈਏ, ਤਾਂ ਉੱਥੇ ਵੀ ਆਪਣੇ ਕੋਲੇ ਨਵੀਂ ਟੈਕਨੋਲੋਜੀ ਜਾਂ ਨਵੇਂ ਪਲੇਟਫਾਰਮ ਆਪਣੇ ਕੋਲੇ ਮੌਜੂਦ ਹੈ। ਤਾਂ ਜੇ ਆਪਾਂ ਟੈਕਨੀਕਲੀ ਟੈਕਨੋਲੋਜੀ ਯਾਨੀ ਕਿ ਦਵਾਈਆਂ ਦੇ ਅੰਦਰ ਗੱਲ ਕਰਾਂਗੇ, ਤਾਂ ਆਪਾਂ ਇੱਥੇ ਅੱਜ ਇੱਥੇ ਇੱਕ ਨਵੀਂ ਟੈਕਨੋਲੋਜੀ ਅਸੀਂ ਲੋਕਾਂ ਨੇ ਮਤਲਬ ਪਿਛਲੇ ਸਾਲ ਜੋ ਆਈ ਹੈ, ਉਹਦਾ ਅਸੀਂ ਇੱਥੇ ਮਤਲਬ ਇਜਾਦ ਕੀਤਾ ਹੈ ਆਪਾਂ ਉੱਥੇ। ਤੇ ਉਹਦੇ ਬਾਰੇ ਥੋੜ੍ਹਾ ਮੈਂ ਇੱਕ ਵਾਰੀ ਰਮਾਕਾਂਤ ਜੀ ਨੂੰ ਵੀ ਆਖੂੰ ਆਖੂੰਗਾ ਕਿ ਉਹ ਥੋੜ੍ਹਾ ਜਿਹਾ ਉਹਦੇ ਪ੍ਰੋਡਕਟ ਦੇ ਬਾਰੇ ਦੱਸਣਗੇ ਵੀ ਕਿਹੜੇ ਪ੍ਰੋਡਕਟ ਜਾਂ ਕਿਹੜੀ ਟੈਕਨੋਲੋਜੀ ਬਾਰੇ ਅਸੀਂ ਅੱਜ ਇੱਥੇ ਆਪਾਂ ਲੋਕਾਂ ਨੇ ਗੱਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਰਮਾਕਾਂਤ ਸ਼ਰਮਾ ਹੈ ਔਰ ਮੈਂ as a technical market development manager north 'ਚ ਕੰਮ ਕਰ ਰਿਹਾ। ਜਿਹੜਾ ਅੱਜ ਦੀ ਮੀਟਿੰਗ ਦਾ ਸਾਡਾ ਆਬਜੈਕਟਿਵ ਸੀ, ਜਿਹੜੇ ਪਿਛਲੇ ਕੁਝ ਸਾਲਾਂ ਤੋਂ ਆਪਣਾ ਕਿਸਾਨ ਜਿਹੜਾ ਹੈ ਉਹ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਸੀਗਾ। ਤਾਂ ਅੱਜ ਦੀ ਜਿਹੜੀ ਮੀਟਿੰਗ 'ਚ ਆਪਾਂ ਨੇ ਇੱਕ ਨਈ ਟੈਕਨੋਲੋਜੀ ਇਨਸੀਪੀਓ ਫਲੀਨਾਜ਼ੋਲਿਨ ਟੈਕਨੋਲੋਜੀ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਕਿਸਾਨਾਂ ਨੂੰ ਦਿੱਤੀ ਹੈ, ਜਿਹਦੇ ਕਿ ਪਿਛਲੇ ਕੁਝ ਸਾਲਾਂ ਤੋਂ ਆਪਾਂ ਨੇ ਦੇਖਿਆ ਹੈ ਕਿ ਪਿਛਲੇ ਸਾਲ ਜਿੱਦਾਂ ਦਾ ਅਟੈਕ ਪੂਰੇ ਪੰਜਾਬ 'ਚ ਦੇਖਣ ਨੂੰ ਮਿਲਿਆ ਸੀ, ਕਿਸਾਨ ਦੀ ਜਿਹੜੀ ਇਹ ਸਮੱਸਿਆ ਸੀ ਬਹੁਤ ਜ਼ਿਆਦਾ ਬਣ ਚੁੱਕੀ। ਤਾਂ ਇਸ ਵਾਸਤੇ ਇਹ ਟੈਕਨੋਲੋਜੀ ਜਿਹੜੀ ਹੈ ਇਹ ਕਿਸਾਨ ਵਾਸਤੇ ਇੱਕ ਨਵਾਂ ਹੱਲ ਜਿਹੜਾ ਹੈ ਉਹ ਆਪਾਂ ਨੇ ਅੱਜ ਕਿਸਾਨ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈ, ਤਾਂ ਕਿ ਜਿਹੜੀ ਫਸਲ ਦਾ ਨੁਕਸਾਨ ਆਪਣਾ ਪੱਤਾ ਲਪੇਟ ਔਰ ਗੋਭ ਦੀ ਸੁੰਡੀ ਤੇ ਆਪਣਾ ਹੋ ਰਿਹਾ ਹੈ ਕਿਸਾਨ ਦਾ, ਉਸ ਵਾਸਤੇ ਇੱਕ ਬਹੁਤ ਵਧੀਆ ਰਿਜ਼ਲਟ ਜੇ ਦਵਾਈ ਦਿੰਦੀ ਹੈ ਔਰ ਇੱਕ ਨਵਾਂ ਹੱਲ ਕਿਸਾਨ ਵਾਸਤੇ ਸਿੰਜੈਂਟਾ ਲੈ ਕੇ ਆਈ ਹੈ।
ਮੈਂ ਧੰਨਵਾਦ ਕਰਨਾ ਚਾਹੂੰਗਾ ਆਪਣੇ ਅ, ਭਾਰਦਵਾਜ ਖਾਦ ਸਟੋਰ ਦਾ, ਜਿਨ੍ਹਾਂ ਦੇ ਬਦੌਲਤ ਆਪਾਂ ਨੇ ਜਿਹੜਾ ਕੈਂਪ ਹੈ ਸਿੰਜੈਂਟਾ ਦਾ ਇੱਥੇ ਲਾਇਆ ਹੈ, ਤੇ ਨਾਲ ਦੇ ਨਾਲ ਸਿੰਜੈਂਟਾ ਦੇ ਜਿਹੜੇ ਟੈਰੀਟਰੀ ਮੈਨੇਜਰ ਨੇ, ਜੋ ਲਗਭਗ ਪੰਦਰਾਂ ਸਾਲਾਂ ਤੋਂ ਸਿੰਜੈਂਟਾ ਦੇ ਨਾਲ ਜੁੜੇ ਹੋਏ ਨੇ, ਪਰਮਜੀਤ ਜੀ ਦੇ ਜਿਹੜੇ ਆਪਣਾ ਸਹਿਯੋਗ ਦੇ ਨਾਲ ਇਹ ਆਪਣੀ ਮੀਟਿੰਗ ਜਿਹੜੀ ਹੈ ਅੱਜ ਸੰਪੂਰਨ ਹੋਈ ਹੈ।